ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸੁਨਾਮ ਸ਼ਹਿਰ ਦੇ ਵਾਸੀਆਂ ਨੂੰ ਇੱਕ ਵੱਡੀ ਸੌਗਾਤ ਦਿੰਦਿਆਂ ਅਤਿ ਆਧੁਨਿਕ ਆਟੋਮੈਟਿਕ ਸਵੀਪਿੰਗ ਮਸ਼ੀਨ ਨੂੰ ਹਰੀ ਝੰਡੀ ਦਿਖਾ ਕੇ ਸ਼ਹਿਰ ਦੇ ਸਫਾਈ ਕਾਰਜਾਂ ਦੀ ਰਸਮੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਉਹਨਾਂ ਦੀ ਦਿਲੀ ਇੱਛਾ ਸੀ ਕਿ ਉਹ ਵਿਦੇਸ਼ਾਂ ਤੇ ਮਹਾਨਗਰਾਂ ਵਿੱਚ ਵਰਤੀ ਜਾਣ ਵਾਲੀ ਅਤਿ ਆਧੁਨਿਕ ਸਫਾਈ ਮਸ਼ੀਨ ਵੀ ਸਥਾਨਕ ਸ਼ਹਿਰ ਦੇ ਵਾਸੀਆਂ ਨੂੰ ਸਮਰਪਿਤ ਕਰਨ, ਜਿਸ ਨਾਲ ਸ਼ਹਿਰ ਵਿੱਚੋਂ ਗੰਦਗੀ ਦਾ ਨਾਮੋ ਨਿਸ਼ਾਨ ਮਿਟਾਇਆ ਜਾ ਸਕੇ। ਉਹਨਾਂ ਕਿਹਾ ਕਿ ਅਲਟਰਾ ਮਾਡਰਨ ਤਕਨੀਕਾਂ ਵਾਲੀ ਇਸ ਮਸ਼ੀਨ ਦੀ ਖੂਬੀ ਇਹ ਹੈ ਕਿ ਸੜਕਾਂ ਦੇ ਆਲੇ ਦੁਆਲੇ ਪਈ ਮਿੱਟੀ, ਰੇਤ, ਪੋਲੀਥੀਨ ਤੇ ਕੂੜਾ ਕਰਕਟ ਅਤੇ ਹੋਰ ਗੰਦਗੀ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦੀ ਹੈ ਅਤੇ ਮਸ਼ੀਨ ਦੇ ਪਿਛਲੇ ਪਾਸੇ ਪਾਣੀ ਦਾ ਹਲਕਾ ਛਿੜਕਾਅ ਹੁੰਦਾ ਰਹਿੰਦਾ ਹੈ, ਜਿਸ ਨਾਲ ਨਾ ਤਾਂ ਪ੍ਰਦੂਸ਼ਣ ਪੈਦਾ ਹੁੰਦਾ ਹੈ ਅਤੇ ਨਾ ਹੀ ਮਿੱਟੀ ਆਦਿ ਉੱਡ ਕੇ ਰਾਹਗੀਰਾਂ ਦੀਆਂ ਅੱਖਾਂ ਵਿੱਚ ਪੈਂਦੀ ਹੈ। ਕੈਬਨਿਟ ਮੰਤਰੀ ਨੇ ਕਿਹਾ ਕਿ ਸੜਕਾਂ ਵਿਚਾਲੇ ਬਣੇ ਡਿਵਾਈਡਰਾਂ ਦੇ ਕੋਨਿਆਂ ਤੇ ਜੰਮੀ ਰਹਿਣ ਵਾਲੀ ਮਿੱਟੀ ਦੀ ਸਫਾਈ ਵੀ ਇਸ ਮਸ਼ੀਨ ਨਾਲ ਹੁੰਦੀ ਰਹੇਗੀ, ਜਿਸ ਨਾਲ ਸੜਕਾਂ ਸਾਫ਼ ਸੁਥਰੀਆਂ ਨਜ਼ਰ ਆਉਣਗੀਆਂ ਤੇ ਕੂੜੇ ਕਰਕਟ ਦੇ ਪਸਾਰ ਨੂੰ ਮੁਕੰਮਲ ਰੋਕ ਲੱਗ ਸਕੇਗੀ।
ਆਪਾਂ, ਤੁਸੀਂ, ਮੈਂ, ਆਪਾਂ ਸਾਰੇ ਜਦੋਂ ਵੀ ਬਾਹਰਲੇ ਕਿਸੇ ਮੁਲਕ 'ਚ ਜਾਂਦੇ ਆ ਜਾਂ ਬਾਹਰ ਕਿਸੇ ਵੱਡੇ ਸ਼ਹਿਰ 'ਚ ਆ ਕੇ ਦੇਖਦੇ ਆ, ਤੇ ਉੱਥੇ ਚੰਡੀਗੜ੍ਹ ਵਰਗੇ ਸ਼ਹਿਰਾਂ ਤੁਹਾਨੂੰ ਇਹੋ ਜਿਹੀਆਂ ਮਸ਼ੀਨਾਂ ਨੇ ਜਿਹੜੀਆਂ, ਜਿਹਨੂੰ ਕਿ ਆਟੋਮੈਟਿਕ ਸਵੀਪਿੰਗ ਮਸ਼ੀਨਸ ਕਹਿੰਦੇ ਨੇ, ਇਹ ਤੁਸੀਂ ਦੇਖੀਆਂ ਹੋਣਗੀਆਂ। ਇਹਦਾ ਪਰਪਸ ਇਹੀ ਹੁੰਦਾ ਕਿ ਮੈਨੂਅਲ ਲੇਬਰ ਹੈ ਜਿਹੜੀ ਉਹ ਘਟ ਜੇ, ਔਰ ਇਸੇ ਮਸ਼ੀਨ ਨੇ ਜਿੰਨਾ ਮਿੱਟੀ, ਘੱਟਾ, ਰੇਤਾ, ਗੰਦਗੀ, ਲਿਫਾਫੇ, ਕਾਗਜ਼, ਕੂੜਾ ਕਰਕਟ, ਇੱਥੋਂ ਤੱਕ ਕਿ ਅੱਧੀ ਇੱਟ ਤੱਕ ਵੀ ਜੇ ਪਈ ਹੈ ਤਾਂ ਇਸ ਮਸ਼ੀਨ ਨੇ ਉਹਨੂੰ ਸੱਕ ਕਰ ਲੈਣਾ, ਉਹਨੂੰ ਅੰਦਰ ਖਿੱਚ ਲੈਣਾ। ਤੇ ਪਿਛਲੇ ਪਾਸੇ ਆ ਜਿਵੇਂ ਤੁਸੀਂ ਦੇਖਿਆ, ਇਹ ਹਲਕਾ ਹਲਕਾ ਛਿੜਕਾਅ ਜਿਹੜਾ ਉਹ ਕਰਦੀ ਜਾਊਗੀ ਤਾਂ ਕਿ ਮਿੱਟੀ ਵਗੈਰਾ ਧੂੜ ਨਾ ਉੱਡੇ ਤੇ ਪੋਲਿਊਸ਼ਨ ਨਾ ਹੋਵੇ। ਇਹ ਮੈਂ ਤਕਰੀਬਨ 2 ਸਾਲਾਂ ਤੋਂ, ਜਦੋਂ ਸਰਕਾਰ ਬਣੀ ਹੈ, ਇਸ ਪ੍ਰੋਜੈਕਟ ਦੇ ਪਿੱਛੇ ਲੱਗੇ ਹੋਏ ਸੀਗੇ ਕਿ ਮੈਂ ਆਪਦੇ ਸ਼ਹਿਰ ਵਾਸਤੇ, ਸੁਨਾਮ ਸ਼ਹੀਦ ਊਧਮ ਸਿੰਘ ਜੀ ਦੇ ਸ਼ਹਿਰ ਵਾਸਤੇ ਇਹ ਇੱਕ ਤੋਹਫਾ ਜਿਹੜਾ ਇਹ ਲੈ ਕੇ ਆਈਏ। ਇਹਦੇ ਉੱਪਰ ਪਿਛਲੇ ਸਾਲ ਤੋਂ ਹੀ ਕੰਮ ਸੀ ਜਿਹੜਾ ਉਹ ਚੱਲ ਰਿਹਾ ਸੀਗਾ, ਪਰ ਸਮਾਂ ਥੋੜਾ ਜਿਹਾ ਇਸ ਕਰਕੇ ਲੱਗ ਗਿਆ ਕਿਉਂਕਿ ਪਿਛਲੇ ਸਾਲ ਅਸੀਂ ਜਦੋਂ ਇਹ ਟਰਾਈ ਕਰ ਰਹੇ ਸੀ ਕਿ ਸਾਡੇ ਕੋਲ ਜਿਹੜੀਆਂ ਕੋਟੇਸ਼ਨਾਂ ਆਈਆਂ ਉਹ ਬਹੁਤ ਮਹਿੰਗੇ ਭਾਅ ਦੀਆਂ ਆਈਆਂ, ਤਕਰੀਬਨ 30-32 ਲੱਖ ਰੁਪਏ ਦੀ ਆਈ। ਮੈਨੂੰ ਲੱਗਿਆ ਕਿ ਜ਼ਰੂਰਤ ਨਾਲੋਂ ਜ਼ਿਆਦਾ ਲੋਕਾਂ ਦਾ ਪੈਸਾ ਹੈ ਜਿਹੜਾ ਉਹ ਲੱਗ ਰਿਹਾ ਹੈ। 6 ਮਹੀਨੇ ਵੇਟ ਕਰੀਏ, ਨੈਗੋਸੀਏਸ਼ਨਾਂ ਕੀਤੀਆਂ, ਪਤਾ ਪਤਾ ਕੀਤਾ, ਤੇ ਇੱਕ ਹੁਣ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਊਗੀ, ਜਿੱਥੇ ਨੀਅਤ ਸਾਫ਼ ਹੋਵੇ ਨਾ ਜੀ, ਇਮਾਨਦਾਰੀ ਹੋਵੇ, ਅਸੀਂ ਸੇਮ ਸਪੈਸੀਫਿਕੇਸ਼ਨਾਂ ਦੀ ਮਸ਼ੀਨ ਹੈ ਜਿਹੜੀ ਦੁਬਾਰਾ ਕੋਟੇਸ਼ਨਾਂ ਮੰਗੀਆਂ, ਦੁਬਾਰਾ ਟੈਂਡਰ ਮੰਗੇ। ਇਹ ਇਸ ਕੰਪਨੀ ਦੇ ਨਾਲ 21,75,000, ਯਾਨੀ ਕਿ 1.75 ਲੱਖ ਰੁਪਏ ਦਾ ਇਹਨਾਂ ਦਾ ਟੈਂਡਰ ਆਇਆ, ਔਰ ਉਹਦੇ ਵਿੱਚੋਂ ਵੀ ਲੈਸ 25% ਲੈਸ ਕਰਾ ਕੇ 16,34,000 ਦੀ ਇਹ ਮਸ਼ੀਨ ਹੈ ਜਿਹੜੀ ਉਹ ਅੱਜ ਸੁਨਾਮ ਮਿਊਨਿਸਪਲ ਕਮੇਟੀ ਨੂੰ ਸਮਾ ਰਹੇ ਹਾਂ। ਯਾਨੀ ਕਿਤੇ 30-32 ਲੱਖ ਰੁਪਇਆ ਤੇ ਕਿਤੇ 16,34,000, ਆਲਮੋਸਟ ਤਕਰੀਬਨ ਤਕਰੀਬਨ ਇਹ ਮੰਨ ਕੇ ਚੱਲੋ ਕਿ ਅੱਧ ਰੇਟਾਂ ਦੇ ਉੱਪਰ ਇਹ ਇੱਕ ਲੇਟੈਸਟ ਟੈਕਨੋਲੋਜੀ ਦੀ ਮਸ਼ੀਨ ਹੈ ਜਿਹੜੀ ਚਾਹੇ ਚੰਡੀਗੜ੍ਹ, ਦਿੱਲੀ, ਬੰਬੇ ਤੇ ਚਾਹੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹੋ ਜਿਹੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਚੱਲਦੀਆਂ ਨੇ। ਸੋ ਇਹ ਮੈਨੂੰ ਮੇਰੇ ਮਨ ਦੇ ਵਿੱਚ ਕਾਫੀ ਦੇਰ ਦਾ ਸੀਗਾ ਕਿ ਇਹ ਚੀਜ਼ ਆਪਣੇ ਸ਼ਹਿਰ ਵਾਸਤੇ ਹੋਣੀ ਚਾਹੀਦੀ ਹੈ। ਇਹ ਤੁਸੀਂ ਜਦੋਂ ਦੇਖੋਗੇ ਹੁਣ ਜਿੱਥੇ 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 ਆਪਣੇ ਡਿਵਾਈਡਰ ਨੇ, ਇੱਥੇ ਤਾਂ ਖੁੱਲੀ ਰੋਡ ਹੈ, ਤੁਹਾਨੂੰ ਘੱਟ ਜੇ ਸਾਈਡ ਤੇ ਚਲਾਓਗੇ, ਔਰ ਖਾਸ ਤੌਰ ਤੇ ਜਿੱਥੇ ਆਪਾਂ ਦੇਖਿਆ ਕਿ ਡਿਵਾਈਡਰ ਹੁੰਦੇ ਨੇ, ਇੱਕ ਪਾਸੇ ਕਿਨਾਰੀ ਹੁੰਦੀ ਹੈ ਔਰ ਕਿਨਾਰੀ ਦੇ ਨਾਲ ਬਹੁਤ ਮਿੱਟੀ ਹੈ ਜਿਹੜੀ ਉਹ ਪਈ ਰਹਿੰਦੀ ਹੈ ਤੇ ਉਹੀ ਮੁੜ ਕੇ ਹਵਾ ਨਾਲ ਉੱਡ ਉੱਡ ਕੇ ਲੋਕਾਂ ਦੀ ਅੱਖਾਂ 'ਚ ਪਈ ਜਾਂਦੀ ਹੈ, ਚਿਹਰਿਆਂ ਤੇ ਪਈ ਜਾਂਦੀ ਹੈ। ਖਾਸ ਤੌਰ ਤੇ ਟੂ ਵੀਲਰ ਵਾਲਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਤੇ ਉਸ ਜੋ ਡਿਵਾਈਡਰ ਹੈ, ਡਿਵਾਈਡਰ ਦੇ ਨਾਲ ਜਾਂ ਕਿਨਾਰੀ ਬੰਨੀ ਦੇ ਨਾਲ ਬਿਲਕੁਲ ਐਂ ਜਮਾਂ ਸਫਾ ਚੱਟ ਮਿੱਟੀ ਨੂੰ ਕਰਦੀ ਹੋਈ ਇਹ ਜਾਊਗੀ। ਪੂਰੀ ਦੀ ਪੂਰੀ road through and through, end to end ਹੈ ਜਿਹੜੀ ਉਹ ਰੋਡ ਬੜੀ ਸਾਫ਼ ਸੁਥਰੀ ਰਹੂਗੀ ਔਰ ਪਿਛਲੇ ਪਾਸੇ ਛਿੜਕਾਅ ਕਰਦੀ ਜਾਊਗੀ, ਜਿਹੜੇ ਫੰਕਸ਼ਨ ਤੁਸੀਂ ਦੇਖ ਹੀ ਲਏ ਨੇ। ਸੋ ਇਹ ਅੱਜ ਕਮੇਟੀ ਦੇ ਪ੍ਰਧਾਨ ਜੀ ਨੂੰ, ਟੋਨੀ ਜੀ ਨੂੰ, ਆਪਣਾ ਸਾਰੇ ਈਓ ਆਪਣਾ ਈਓ ਸਾਹਿਬ ਨੂੰ, ਸਾਰੇ ਐਮਸੀ ਸਾਥੀਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਤੁਹਾਨੂੰ ਮੀਡੀਆ ਦੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਜਿੱਥੇ ਬਾਕੀ ਕੰਮ ਚੱਲ ਰਹੇ ਸੀਗੇ ਸ਼ਹਿਰ ਦੀ ਸਾਫ਼ ਸਫਾਈ ਦੇ ਸੰਬੰਧ ਦੇ ਵਿੱਚ, ਇਹ ਇੱਕ ਪੂਰੇ ਅਲਟਰਾ ਮਾਡਰਨ ਟੈਕਨੋਲੋਜੀ ਦੀ ਮਸ਼ੀਨ ਹੈ ਜਿਹੜੀ ਉਹ ਅੱਜ ਸ਼ਹਿਰ ਸੁਨਾਮ ਨੂੰ ਗਿਫਟ।